ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਛੋਟੀਆਂ ਵੱਡੀਆਂ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਇੱਕ ਕਿਸਾਨ ਨੇ ਜੋ ਕਈ ਚੀਜ਼ਾਂ ਦੀ ਖੇਤੀ ਕਰਦਾ, ਉਹਦੇ ਖੇਤ ਦੀ ਤੁਹਾਨੂੰ ਵੀਡੀਓ ਮੈਂ ਦਿਖਾ ਰਿਹਾ, ਤੇ ਤੁਸੀਂ ਵੀ ਕਰ ਸਕਦੇ ਹੋ ਇਸ ਤਰ੍ਹਾਂ। ਮੈਂ ਚਾਹੁੰਦਾ ਕਿ ਤੁਹਾਨੂੰ ਵੀ ਕਣਕ ਝੋਨੇ ਤੋਂ ਜ਼ਿਆਦਾ ਕਮਾਈ ਹੋ ਜਾਵੇ। ਦੇਖੋ ਜੀ, ਇਹ ਜੁਗਨੀ ਪੇਠਾ ਦੇਖੋ ਜੀ, ਪੂਰੇ ਫੁੱਲਾਂ ਤੇ ਅਤੇ ਫਲਾਂ ਤੇ ਆ। ਇਹਦੀ ਤੜਾਈ ਚੱਲਦੀ ਰਹਿੰਦੀ ਹੈ ਜੀ, ਤੜਾਈ ਕਰੀ ਹੋਈ ਅੱਜ। ਇਸ ਨੂੰ ਬਿਜਾਈ ਕਿਵੇਂ ਕੀਤੀ ਜਾਂਦੀ ਆ? ਸਭ ਤੋਂ ਪਹਿਲਾਂ ਜ਼ਮੀਨ ਦੀ ਚੰਗੀ ਤਰ੍ਹਾਂ ਵਾਹੀ ਕਰਕੇ, ਉਸ ਤੋਂ ਬਾਅਦ ਬੈੱਡ ਬਣਾ ਕੇ, ਬੈੱਡ ਦੇ ਉੱਪਰ ਡ੍ਰਿਪ ਸਿਸਟਮ ਪੈਪ ਰੱਖ ਕੇ, ਜੇ ਡ੍ਰਿਪ ਨਹੀਂ ਹੈਗਾ ਫੇਰ ਵੀ ਕੋਈ ਚੱਕਰ ਨਹੀਂ, ਤੇ ਉਸ ਤੋਂ ਬਾਅਦ ਬੂਟੇ ਤੋਂ ਬੂਟੇ ਦਾ ਫਾਸਲਾ ਢਾਈ ਫੁੱਟ ਦਾ ਰੱਖਿਆ ਜਾਂਦਾ। ਇਹ ਨਵੰਬਰ ਦੇ ਮਹੀਨੇ ਲਾਇਆ ਜਾਂਦਾ ਜੀ। ਉਸ ਤੋਂ ਬਾਅਦ ਲੋ ਟਰਨ ਕੀਤਾ ਜਾਂਦਾ ਜੀ। ਦੇਖੋ, ਚੱਪਣ ਕੱਦੂ ਵੀ ਇਹੀ ਸਿਸਟਮ ਆ, ਸੇਮ ਹੀ ਸਿਸਟਮ ਆ, ਕਿਉਂਕਿ ਜੇ ਆਪਾਂ ਜ਼ਿਆਦਾ ਕੱਲੀ ਕੱਲੀ ਚੀਜ਼ ਤੇ ਕਰਾਂਗੇ ਤਾਂ ਆਪਣੀ ਵੀਡੀਓ ਲੰਬੀ ਵਗ ਜੂ। ਤੇ ਮੇਨ ਮੈਂ ਤੁਹਾਨੂੰ ਕੀ ਦਿਖਾਉਣਾ, ਜੇਕਰ ਤੁਸੀਂ ਜਿਵੇਂ ਹੁਣ ਅੱਗੇ ਕੱਦੂਆਂ ਦੀਆਂ ਬੇਲਾਂ ਨੇ, ਹੁਣ ਵੀ ਇਹ ਕੰਮ ਕਰ ਸਕਦੇ ਹੋ, ਤਾਂ ਕੱਦੂਆਂ ਦੀਆਂ ਬੇਲਾਂ ਨੂੰ ਬਾਂਸਾਂ ਦੇ ਉੱਤੇ ਚਾੜ ਕੇ ਆਪਾਂ ਯਾਨੀ ਤਿੱਗਣੇ ਚੌਗਣੇ ਕੱਦੂ ਲੱਗਣਗੇ ਬਹੁਤ ਜ਼ਿਆਦਾ। ਦੇਖੋ ਜੀ, ਦੇਖੋ ਜੀ ਕੀ ਕੀਤਾ ਗਿਆ। ਸਭ ਤੋਂ ਪਹਿਲਾਂ ਜ਼ਮੀਨ ਦੀ ਵਾਹੀ ਉਹੀ ਤਰੀਕੇ ਨਾਲ, ਉਦੋਂ ਬਾਅਦ ਬੈੱਡ ਬਣਾ ਕੇ ਉੱਪਰ ਡ੍ਰਿਪ ਪੈਪ ਰੱਖ ਕੇ, ਜੇਕਰ ਡ੍ਰਿਪ ਪੈਪ ਨਹੀਂ ਤਾਂ ਸਵੱਟੇ ਵੀ ਆਪਾਂ ਕਰ ਸਕਦੇ ਹਾਂ। ਤੇ ਲੈਣ ਤੋਂ ਲੈਣ ਦਾ ਇਹਨਾਂ ਨੇ ਪੰਜ ਫੁੱਟ ਫਾਸਲਾ ਰੱਖਿਆ, ਪਰ ਸੱਤ ਫੁੱਟ ਰੱਖਣਾ ਚਾਹੀਦਾ। ਬਾਂਸ ਤੋਂ ਬਾਂਸ ਦਾ ਫੁੱਟਾ ਬਾਰਾਂ ਫੁੱਟ ਦਾ ਫਾਸਲਾ। ਉੱਪਰ ਇਹਦੇ ਤਾਰ ਬੰਨੀ ਗਈ ਆ ਜੀ। ਦੇਖੋ ਜੀ, ਕੱਦੂ ਦੀ ਬਸ ਤਿਆਰੀ ਹੈ ਜੀ, ਤੁਸੀਂ ਇਹ ਸਮਝ ਕੇ ਚੱਲੋ। ਤੇ ਜਾਲ ਬਣਾ ਕੇ ਜਾਲ ਨਾਲ ਬੇਲਾਂ ਉੱਤੇ ਚਾੜੀਆਂ ਜਾਂਦੀਆਂ ਨੇ ਜੀ। ਦੇਖੋ ਜੀ, ਜਿਹੜਾ ਬੇਲ ਤੋਂ ਬੇਲ ਦਾ ਫਾਸਲਾ ਜੀ ਉਹ ਤਿੰਨ ਫੁੱਟ ਰੱਖਿਆ ਗਿਆ, ਲੈਣ ਤੋਂ ਲੈਣ ਦਾ ਪੰਜ ਫੁੱਟ। ਜਿਵੇਂ ਅੱਗੇ ਆ ਤੋਰੀਆਂ ਆ ਗਈਆਂ ਜੀ, ਤੋਰੀ ਦਾ ਫਾਸਲਾ ਜਿਹੜਾ ਬੇਲ ਤੋਂ ਬੇਲ ਦਾ ਦੋ ਫੁੱਟ ਰੱਖਿਆ ਗਿਆ ਜੀ। ਇਹ ਵੀ ਜਾਲ ਬਣਾਏ ਗਏ ਨੇ। ਅੱਗੇ ਕਰੇਲਾ ਜੀ, ਅੱਗੇ ਟਮਾਟਰ ਹੈ ਜੀ, ਅੱਗੇ ਮਿਰਚ ਹੈ ਜੀ, ਅੱਗੇ ਭਿੰਡੀ ਹੈ ਜੀ। ਇਹ ਵੀ ਡ੍ਰਿਪ ਤੇ ਆ ਤੇ ਮਲਚਿੰਗ ਤੇ ਗਡਾਈ ਨਾ ਕਰਨੀ ਪਵੇ।
ਦੇਖੋ ਜੀ ਖੀਰਾ, ਦੇਖੋ ਛੋਟੀ ਬੇਲ ਆ, ਦੋ ਫਲ ਚੱਕੇ ਹੋਏ ਨੇ। ਦੇਖੋ ਜੀ, ਦੇਖੋ ਜੀ ਇਹ ਤਰ੍ਹਾਂ ਨੇ। ਮੇਰੇ ਕਹਿਣ ਦਾ ਮਤਲਬ ਕੀ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਦੋ ਏਕੜ ਦੀ ਖੇਤੀ ਕਰਦੇ ਹੋ ਤਾਂ ਤਾਂ ਦੋ ਏਕੜਾਂ ਦੇ ਵਿੱਚ ਤੁਸੀਂ ਸੱਤ ਅੱਠ ਸਬਜ਼ੀਆਂ ਬੀਜੋ। ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜੁਗਨੀ ਪੇਠਾ ਦਿਖਾਇਆ, ਚੱਪਣ ਕੱਦੂ, ਕੱਦੂ ਤਿੰਨ ਹੋ ਗਈਆਂ ਜੀ, ਚੌਥੀ ਤੋਰੀ ਹੋ ਗਈ ਜੀ, ਪੰਜਵਾਂ ਕਰੇਲਾ ਹੋ ਗਿਆ ਜੀ, ਪੰਜਵਾਂ ਕਰੇਲਾ ਹੋ ਗਿਆ ਜੀ, ਛੇਵਾਂ ਟਮਾਟਰ ਹੋ ਗਿਆ ਜੀ, ਸੱਤਵੀਂ ਮਿਰਚ ਹੋ ਗਈ ਜੀ, ਅੱਠਵੀਂ ਭਿੰਡੀ ਹੋ ਗਈ ਜੀ, ਨੌਵਾਂ ਖੀਰਾ ਹੋ ਗਿਆ ਜੀ, ਦਸਵਾਂ ਕੱਕੜੀ ਹੋ ਗਈ ਜੀ। ਤੇ ਗਿਆਰਵਾਂ ਤੁਸੀਂ ਮੰਨ ਕੇ ਚੱਲੋ ਜੀ ਇਹ ਹੋ ਗਿਆ ਖਰਬੂਜਾ ਜੀ, ਬਾਰ੍ਹਵਾਂ ਤਰਬੂਜ ਆ ਜੀ। ਇਹ ਕਿਵੇਂ ਆਪਾਂ ਕਰ ਸਕਦੇ ਹਾਂ ਜੀ ਇਸ ਦੇ ਬਾਰੇ ਸਭ ਤੋਂ ਪਹਿਲਾਂ ਵਾਹਣ ਨੂੰ ਚੰਗੀ ਤਰ੍ਹਾਂ ਵਾਹ ਲੈਣਾ, ਉਹੀ ਤਰੀਕਾ ਜੀ। ਵਾਹੁਣ ਤੋਂ ਬਾਅਦ ਬੈੱਡ ਬਣਾਉਣੇ ਨੇ ਜੀ ਬੈੱਡ ਮੇਕਰ ਨਾਲ। ਬੈੱਡ ਬਣਾਉਣ ਤੋਂ ਉਪਰੰਤ ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਡਰਿਪ ਵਸਾ ਦੇਣਾ। ਡਰਿਪ ਵਸਾਉਣ ਤੋਂ ਬਾਅਦ ਮਲਚਿੰਗ ਵਸਾ ਦੇਣੀ ਆ। ਮਲਚਿੰਗ ਵਸਾ ਕੇ ਤੁਸੀਂ ਨੇ ਫਸਲ ਦੇ ਹਿਸਾਬ ਨਾਲ ਮਲਚਿੰਗ ਦੇ ਵਿੱਚ ਸੁਰਾਖ ਕਰਨੇ ਨੇ। ਜਿਵੇਂ ਹੁਣ ਮੈਂ ਤੁਹਾਨੂੰ ਦੱਸ ਕੇ ਹਟਿਆ, ਕੋਈ ਫਸਲ ਕਿੰਨੇ ਫਾਸਲੇ ਤੇ ਲੱਗਦੀ ਹੈ, ਕੋਈ ਕਿੰਨੇ ਤੇ ਲੱਗਦੀ ਹੈ, ਉਸ ਹਿਸਾਬ ਨਾਲ ਤੁਸੀਂ ਆਪਣਾ ਐਸਟੀਮੇਟ ਲੈ ਕੇ ਉਸ ਤਰੀਕੇ ਨਾਲ ਤੁਸੀਂ ਆਪਣੀ ਮਤਲਬ ਉਹ ਕਰ ਸਕਦੇ ਹੋ, ਸੁਰਾਖ ਕਰ ਸਕਦੇ ਹੋ। ਤੇ ਜਿਹੜੇ ਖਾਦ ਖੁਰਾਕਾਂ ਦੀ ਗੱਲ ਕਰੀਏ, ਜਦੋਂ ਲਾਸਟ ਵਾਹੀ ਕਰਦੇ ਆ ਬੈੱਡ ਪਾਉਣ ਤੋਂ ਪਹਿਲਾਂ ਉਹ ਪਾ ਦੇਣੇ ਪੈਂ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਮਲਚਿੰਗ ਵਸਾ ਕੇ ਤੇ ਆਪਣੇ ਹਿਸਾਬ ਨਾਲ ਪਹਿਲਾਂ ਬੀਜਾਂ ਦੀ ਚੋਣ ਕਰਨੀ ਹੈ ਵੀ ਇੰਨੇ ਬੀਜ ਲੱਗ ਜਾਣਗੇ, ਇੱਥੇ ਆਪਾਂ ਇਹ ਚੀਜ਼ ਲਾਉਣੀ ਆ, ਇਹਦੇ ਨਾਲ ਇਹ ਚੀਜ਼ ਸੈੱਟ ਰਹੂਗੀ। ਤੁਸੀਂ ਇਸ ਤਰ੍ਹਾਂ ਦਸ ਬਾਰਾਂ ਸਬਜ਼ੀਆਂ ਦੀ ਜਦੋਂ ਖੇਤੀ ਕਰੋਗੇ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਹੀ ਸ਼ੌਪ ਬਣਾ ਕੇ ਜਿਹੜੀ ਚੀਜ਼ ਮੰਡੀ ਦੇ ਵਿੱਚ ਪੰਜ ਰੁਪਏ ਵੇਚੋਗੇ ਉਹ ਤੁਹਾਡੀ ਵੀਹ ਪੱਚੀ ਰੁਪਏ ਮੈਂ ਗਾਰੰਟੀ ਦਿੰਦਾ ਵਿਕੂਗੀ। ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ, ਗਾਹਕ ਵੀ ਇਹ ਚਾਹੁੰਦੇ ਨੇ ਵੀ ਸਿੱਧਾ ਜ਼ਿਮੀਂਦਾਰ ਤੋਂ ਚੀਜ਼ ਲਈਏ, ਵਧੀਆ ਮਿਲੂਗੀ, ਮਿਲਦੀ ਵੀ ਆ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸ਼ੱਕ ਨਹੀਂ ਵੀ ਨਾ ਮਿਲਦੀ ਹੋਵੇ। ਤੇ ਤੁਸੀਂ ਮਤਲਬ ਆਪਣੇ ਖੇਤ ਦੇ ਵਿੱਚ ਜਦੋਂ ਸਾਰੀਆਂ ਚੀਜ਼ਾਂ ਹੋਣਗੀਆਂ ਤੁਹਾਡੇ ਕੋਲੇ, ਜਦੋਂ ਤੁਸੀਂ ਇੱਕ ਦੋ ਸਾਲ ਇਸ ਤਰ੍ਹਾਂ ਕੰਮ ਸਟਾਰਟ ਕਰਤਾ ਤਾਂ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਕਿਹੜੀ ਚੀਜ਼ ਦੀ ਕਿੰਨੀ ਕੁ ਡਿਮਾਂਡ ਨਿਕਲਦੀ ਹੈ, ਕਿੰਨੀ ਕੁ ਲਾਈਏ। ਜੇਕਰ ਫੇਰ ਵੀ ਜ਼ਿਆਦਾ ਹੁੰਦੀ ਹੈ, ਕੋਈ ਬਚਦੀ ਹੈ ਤਾਂ ਮੰਡੀ ਵਗੈਰਾ ਭੇਜ ਸਕਦੇ ਹੋ।
ਤੇ ਤੁਹਾਨੂੰ ਸਾਰਾ ਐਸਟੀਮੇਟ ਹੋ ਜਾਊਗਾ। ਇਹ ਕੰਮ ਕਰਕੇ ਹੀ ਪਤਾ ਲੱਗੂਗਾ ਜੀ ਦੋ ਤਿੰਨ ਸਾਲਾਂ 'ਚ, ਐਵੇਂ ਨਹੀਂ ਪਤਾ ਲੱਗਦਾ। ਜਿਵੇਂ ਹੁਣ ਮੈਂ ਤੁਹਾਨੂੰ ਕਹਤਾ ਵੀ ਭਿੰਡੀ ਦੇ ਇੰਨੇ ਲਾ ਲਓ, ਫਲਾਣੇ ਇੰਨੇ ਲਾ ਲਓ, ਤੁਹਾਡੇ ਲਵੇ ਗਾਹਕੀ ਕਿਸ ਚੀਜ਼ ਦੀ ਆ, ਤੁਸੀਂ ਉਹ ਚੀਜ਼ ਦੀ ਗਾਹਕੀ ਦੇਖ ਕੇ ਵੀ ਇਹਦੀ ਇੰਨੀ ਗਾਹਕੀ, ਆਪਾਂ ਪਿਛਲੇ ਸਾਲ ਇਹਦੀ ਡਿਮਾਂਡ ਜ਼ਿਆਦੇ ਸੀ, ਆਪਣੇ ਲਈ ਪੂਰੀ ਨਹੀਂ ਹੁੰਦੀ ਸੀ, ਉਹਨੂੰ ਵੱਧ ਕਰ ਲਓ, ਦੂਸਰੀ ਨੂੰ ਘੱਟ ਕਰ ਲਓ। ਦੇਖੋ ਜੀ, ਇਹ ਟਮਾਟਰ ਆ, ਇਹ ਕਰੇਲਾ, ਇਹ ਤੋਰੀ ਆ ਜੀ, ਇਹ ਕੱਦੂ ਆ ਜੀ, ਕੱਦੂ ਦੀਆਂ ਬੇਲਾਂ ਨੇ, ਘੀਏ ਕੱਦੂ ਦੀਆਂ, ਅੱਗੇ ਅੱਲਾਂ ਨੇ ਜੀ। ਇਸ ਤਰ੍ਹਾਂ ਤੁਸੀਂ ਮਿਕਸ ਖੇਤੀ ਕਰਕੇ ਮੰਨ ਲਓ ਵੀ ਇੱਕ ਏਕੜ ਤੋਂ ਵੀ ਚੰਗੀ ਇਨਕਮ ਕਰ ਸਕਦੇ ਆ। ਦੇਖੋ ਜੀ, ਬੇਲਾਂ ਫੁੱਲਾਂ ਤੇ ਨੇ ਜੀ ਇਹ। ਨਾਲੇ ਤਾਂ ਤੁਹਾਨੂੰ ਕੀ ਹੈ, ਕੋਈ ਚੀਜ਼ ਪਹਿਲਾਂ ਚੱਲ ਪਊ, ਕੋਈ ਲੇਟ ਚੱਲ ਪਊ, ਤੁਸੀਂ ਇੱਕ ਲਖਤ ਬੀਜੀ ਨਹੀਂ ਹੋਵੋਗੇ, ਹੌਲੀ ਹੌਲੀ ਤੁਹਾਡਾ ਕੰਮ ਆਪਣੇ ਆਪ ਹੀ ਚੱਲੀ ਜਾਊਗਾ। ਤੇ ਡੇਲੀ ਇਨਕਮ ਵਾਲੇ ਸਾਧਨ ਨੇ ਜੀ ਇਹ, ਜਿਹੜੀ ਡੇਲੀ ਦੀ ਇਨਕਮ ਆਪਣੀ ਹੋ ਜੂਗੀ। ਇਸ ਤਰ੍ਹਾਂ ਤੁਸੀਂ ਮਿਕਸ ਖੇਤੀ ਕਰਕੇ ਵੀ ਚੰਗੀ ਇਨਕਮ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ, ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਤੁਹਾਡਾ ਓਂਕਾਰ।